ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਣਾਈਏ ਜੀ ਆਪਾਂ ਗੋਭੀ ਦੀ ਸਬਜ਼ੀ। ਗੋਭੀ ਦੀ ਸਬਜ਼ੀ ਆਪਾਂ ਬਣਾਉਣੀ ਹੁੰਦੀ ਹਾਂ ਜੀ ਤਲ ਕੇ, ਕੀ ਹੈ ਨਾ, ਥੋੜ੍ਹਾ ਜਿਹਾ ਤੜਕੇ ਨੂੰ ਭੁੰਨ ਕੇ ਅਤੇ ਉਸ ਤੋਂ ਬਾਅਦ ਮੈਂ ਗੋਭੀ ਨੂੰ ਵੀ ਨਾਲ ਹੀ ਭੁੰਨ ਲੈਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਇਹਦੇ ਵਿੱਚ ਲੂਣ ਮਿਰਚ ਐਡ ਕਰ ਦਿੰਦੇ ਹਾਂ ਕਿ ਜਿਹੜਾ ਗੋਭੀ ਦਾ ਨਾ ਫੁੱਲ ਹੈਗਾ ਕਿ ਉਹ ਜਿਹੜੇ ਹੈਗੇ ਨੇ ਉਹ ਢਲ ਨਾ, ਤਾਂ ਕਰਕੇ ਜੇ ਕਈ ਵਾਰ ਆਪਾਂ ਮਸਾਲੇ ਦੇ ਵਿੱਚ ਗੋਭੀ ਬਣਾਉਂਦੇ ਹਾਂ, ਉਹ ਜਿਹੜੀ ਹੈਗੀ ਆ ਢਲ ਜਾਂਦੀ ਆ ਅਤੇ ਫਿਰ ਉਹੀ ਜਿਵੇਂ ਹੈ ਨਾ ਪੂਰੀ ਜਿਹੀ ਬਣ ਜਾਂਦੀ ਹੈਗੀ। ਅਤੇ ਅੱਜ ਅਤੇ ਬਸ ਜੀ ਹੁਣ ਐਨ ਚੰਗੀ ਤਰ੍ਹਾਂ ਜਦੋਂ ਇਹ ਭੁੰਨ ਗਈ, ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਪੱਕ ਜਾਂਦੀ ਹੈ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਲੂਣ ਮਿਰਚ ਜਿਹੜੇ ਹੈਗੇ ਆ ਉਹ ਐਡ ਕਰ ਦਿੰਦੇ ਹੁੰਦੇ ਹਾਂ। ਅਤੇ ਬਾਕੀ ਤੁਹਾਨੂੰ ਮੌਸਮ ਪਤਾ ਹੀ ਹੈ ਜੀ, ਬਹੁਤ ਜ਼ਿਆਦਾ ਠੰਡ ਆ, ਧੁੱਪ ਬਿਲਕੁਲ ਵੀ ਨਹੀਂ ਨਿਕਲਦੀ, ਥੋੜ੍ਹੀ ਮੋਟੀ ਉਹ ਜਿਹੜੀ ਹੈਗੀ ਆ ਨਿਕਲਦੀ ਆ। ਅਤੇ ਦੇਖੋ ਜੀ, ਜਿਹੜੀ ਸਬਜ਼ੀ ਆ ਬਿਲਕੁਲ ਪੱਕ ਗਈ ਸੀ ਅਤੇ ਹੁਣ ਇਹਦੇ ਵਿੱਚ ਜਿਹੜੇ ਹੈਗੇ ਜੀ ਮੈਂ ਲੂਣ ਮਿਰਚ ਐਡ ਕਰਤੀ। ਅਤੇ ਬਾਕੀ ਜਿਹੜਾ ਨਾ ਤੁਸੀਂ ਹੈਗਾ ਇਹ ਖੁਰਚਣੇ ਨਾਲ ਬਣਾਇਓ, ਅਤੇ ਮੈਨੂੰ ਖੁਰਚਣਾ ਜਿਹੜਾ ਹੈਗਾ ਸੀ ਉਹ ਨਹੀਂ ਲੱਭਿਆ, ਪਤਾ ਨਹੀਂ ਮੈਂ ਕਿੱਥੇ ਰੱਖ ਲਿਆ। ਅਤੇ ਜਿਹੜੀ ਖੁਰਚਣੇ ਨਾਲ ਸਬਜ਼ੀ ਉਹ ਬਿਲਕੁਲ ਵੀ ਉਹ ਨਹੀਂ ਹੁੰਦੀ। ਲਓ ਜੀ, ਹਰਾ ਧਨੀਆ ਵੀ ਪਾਤਾ ਗਾ ਅਤੇ ਗੋਭੀ ਦੇਖੋ ਜਿਹੜੀ ਆਪਣੀ ਹੈਗੀ ਇਕੱਲਾ ਇਕੱਲਾ ਫੁੱਲ ਪਿਆ, ਬਿਲਕੁਲ ਵੀ ਘੋਟਾ ਨਹੀਂ ਬਣਿਆ ਹੈਗਾ। ਨਹੀਂ ਕਈ ਸਬਜ਼ੀਆਂ ਨਾਲ ਹੈਗੀ ਆ ਵੀ ਜਿਹੜੀ ਹੈਗੀ ਉਹ ਖਰਾਬ ਜਿਹੀ ਬਣ ਜਾਂਦੀ ਆ। ਅਤੇ ਇੱਥੇ ਮੈਂ ਭੁੰਨ ਰਹੀ ਸੀਗੀ ਜੀ ਸੇਮੀਆਂ, ਜਿਹੜੀ ਸੇਮੀਆਂ ਆਪਾਂ ਲੈ ਕੇ ਰੱਖ ਲਈਆਂ ਸੀਗੀਆਂ, ਉਹਨਾਂ ਨੇ ਤਾਂ ਕਿਹਾ ਸੀ ਵੀ ਭੁੰਨਣ ਦੀ ਲੋੜ ਨਹੀਂ, ਪਰ ਅੱਜ ਜਿਹੜੀ ਹੈਗੀ ਸੀ ਅੱਗ ਚੱਲਦੀ ਸੀ ਚੁੱਲ੍ਹੇ 'ਚ। ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਹੈਗੀ ਸੀ ਸੇਮੀਆਂ ਭੁੰਨ ਲਈਆਂ। ਅਤੇ ਬਸ ਅੱਜ ਲਈ ਵੀਡੀਓ ਇੰਨੀ ਜੀ। ਪਲੀਜ਼ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ।